ਦੇ ਇਸ ਮੈਦਾਨ ਵਿੱਚ ਕੀਤੀ ਜਾ ਰਹੀ ਰੈਲੀ ਵਿੱਚ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ, ਪਿੰਡਾਂ, ਕਸਬਿਆਂ ਤੇ ਸ਼ਹਿਰਾਂ ਤੋਂ ਸ਼ਾਮਲ ਹੋਏ ਸਤਿਕਾਰਯੋਗ ਮੁਲਾਜ਼ਮ, ਪੈਨਸ਼ਨਰ ਸਾਥੀਓ, ਆਸ਼ਾ, ਆਂਗਨਵਾੜੀ, ਮਿਡ ਡੇ ਮੀਲ ਵਰਕਰ ਭੈਣੋ, ਪਿਛਲੇ ਤਕਰੀਬਨ ਦੋ ਘੰਟੇ ਤੋਂ ਰੈਲੀ ਕਰ ਰਹੇ ਹਾਂ। ਅੱਜ ਰੈਲੀ ਦਾ ਸਮਾਂ ਸੀਮਤ ਰੱਖਿਆ ਕਿਉਂਕਿ ਦੋ ਸਵਾ ਦੋ ਵਜੇ ਆਪਾਂ ਨੇ ਮਾਰਚ ਚਲਾਉਣਾ ਹੈ। ਬਹੁਤ ਸਾਰੇ ਸਾਥੀਆਂ ਨੇ ਗੱਲਾਂ ਦੇ ਨਾਲ ਆਪਣੀਆਂ ਮੰਗਾਂ ਜਿਹੜੀਆਂ ਤੁਹਾਡੇ ਸਾਹਮਣੇ ਰੱਖ ਦਿੱਤੀਆਂ ਹੈ। ਪੰਜਾਬ ਦੀ ਸਰਕਾਰ ਦੀ ਸਾਡੀ ਮੰਗਾਂ ਪ੍ਰਤੀ ਕੀ ਰੁਚੀ ਹੈ, ਪੰਜਾਬ ਦੀ ਸਰਕਾਰ ਦਾ ਸਾਡੀਆਂ ਮੰਗਾਂ ਪ੍ਰਤੀ ਕੀ ਰਵੱਈਆ ਹੈ, ਉਹਦੇ ਤੋਂ ਤੁਸੀਂ ਭਲੀ ਭਾਂਤ ਜਾਣਦੇ ਜਾਣੂ ਹੋ। ਪਿਛਲੇ ਤਕਰੀਬਨ ਸਾਢੇ ਤਿੰਨ ਤੋਂ ਵਧੇਰੇ ਸਾਲ ਦਾ ਸਮਾਂ ਹੋ ਗਿਆ ਜਿਸ ਦੇ ਵਿੱਚ ਤੁਸੀਂ ਇਸ ਸਰਕਾਰ ਨੂੰ ਚੰਗੀ ਤਰ੍ਹਾਂ ਸਮਝ ਚੁੱਕੇ ਹੋ। ਮੈਂ ਕੁਝ ਗੱਲਾਂ ਤੁਹਾਡੇ ਨਾਲ ਸਰਕਾਰ ਦੇ ਬਾਰੇ, ਕੁਝ ਗੱਲਾਂ ਜਿਹੜੀ ਨੀਤੀ ਤੇ ਜਿਹੜੀ ਰਾਜਨੀਤੀ ਤੇ ਸਰਕਾਰ ਚੱਲਦੀ ਹੈ ਉਹਦੇ ਬਾਰੇ ਕਰਾਂਗਾ। ਪਿਆਰੇ ਸਾਥੀਓ, ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਆਪਣੇ ਦੇਸ਼ ਦੇ ਅੰਦਰ ਜਿਹੜੀਆਂ ਸਰਕਾਰਾਂ ਬਣਦੀਆਂ ਸੀ, ਉਹ ਤਕਰੀਬਨ ਜਿਹੜਾ ਸਰਕਾਰਾਂ ਦਾ ਟ੍ਰੈਂਡ ਹੁੰਦਾ ਉਹਦੇ ਵਿੱਚ ਉਹ ਸੈਂਟਰਿਸਟ ਸਰਕਾਰਾਂ ਸੀਗੀਆਂ। ਭਾਵ ਕੇਂਦਰ ਦੇ ਵਿੱਚ ਰਹਿ ਕੇ ਅੱਧੀ ਗੱਲ ਸਰਕਾਰੀ ਅਦਾਰਿਆਂ ਦੀ ਕਰਨੀ, ਅੱਧੀ ਗੱਲ ਪ੍ਰਾਈਵੇਟਾਂ ਦੀ ਕਰਨੀ ਤੇ ਇਹਦੇ ਨਾਲ ਲਗਭਗ ਦੇਸ਼ ਦਾ ਇੱਕ ਹਿੱਸਾ ਜਿਹੜਾ ਹੈ ਉਹਨੂੰ ਸੰਤੁਸ਼ਟ ਕਰਨ ਦਾ ਯਤਨ ਕਰਨਾ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਉੱਨੀ ਸੌ ਇਕਾਨਵੇਂ ਤੋਂ ਬਾਅਦ ਉਹ ਸੈਂਟਰ ਦੇ ਵਿੱਚ ਚੱਲਣ ਵਾਲੀਆਂ ਸਰਕਾਰਾਂ ਜਿਨ੍ਹਾਂ ਦੀ ਨੀਤੀ ਮੱਧ ਵਰਗੀ ਸੀਗੀ, ਉਹਨਾਂ ਨੇ ਆਪਣਾ ਉੱਨੀ ਸੌ ਇਕਾਨਵੇਂ ਚ ਪੈਂਤੜਾ ਬਦਲਿਆ। ਉਸ ਤੋਂ ਬਾਅਦ ਨੀਤੀ ਦਰ ਨੀਤੀ ਸਾਡੇ ਉੱਤੇ ਨਿੱਜੀਕਰਨ ਲੱਦਦੇ ਗਏ। ਉਦਾਰੀਕਰਨ ਤੇ ਗਲੋਬਲਾਈਜੇਸ਼ਨ, ਸੰਸਾਰੀਕਰਨ ਦਾ ਸਾਨੂੰ ਭਰਮ ਦਿਖਾ ਕੇ ਇਸ ਦੇਸ਼ ਦੇ ਹਜ਼ਾਰਾਂ, ਲੱਖਾਂ, ਕਰੋੜਾਂ ਨੌਜਵਾਨਾਂ ਦਾ ਉਹਨਾਂ ਨੇ ਰੁਜ਼ਗਾਰ ਖੋਇਆ। ਦੋ ਹਜ਼ਾਰ ਚੌਦਾਂ ਤੋਂ ਬਾਅਦ ਕਿਉਂਕਿ ਦੁਨੀਆ ਭਰ ਦੇ ਅੰਦਰ ਜਿਹੜਾ ਨਵਾਂ ਦੌਰ ਚੱਲ ਰਿਹਾ ਹੈ ਉਹ ਧੁਰ ਸੱਜੇ ਪੱਖੀ ਸਰਕਾਰਾਂ ਦਾ ਆ ਗਿਆ ਹੈ। ਆਪਣੇ ਦੇਸ਼ ਦੇ ਅੰਦਰ ਕੇਂਦਰ ਦੀ ਸਰਕਾਰ ਧੁਰ ਸੱਜੇ ਪੱਖੀ ਹੈ, ਦੱਖਣ ਪੰਥੀ ਜਿਹਨੂੰ ਪਛਾਖੜੀ ਸਰਕਾਰ ਕਹਿੰਦੇ ਹੈ, ਉਹਦਾ ਰਾਜਨੀਤਿਕ ਟ੍ਰੈਂਡ ਉਹ ਹੈ। ਇਹਦੇ ਨਾਲ ਉਹ ਧਰਮ ਦੀ ਤੇ ਫਿਰਕਾ ਪ੍ਰਸਤੀ ਦੀ ਰਾਜਨੀਤੀ ਕਰਦੀ ਹੈ ਤੇ ਉਹਦਾ ਰਸਤਾ ਫਾਸ਼ੀਵਾਦ ਵਾਲਾ ਹੈ, ਜਿਹੜਾ ਰਸਤਾ ਕਿਸੇ ਸਮੇਂ ਦੁਨੀਆ ਦੇ ਵਿੱਚ ਇਟਲੀ ਦੇ ਵਿੱਚ ਮੁਸੋਲੀਨੀ ਨੇ ਤਹਿ ਅਡਾਪਟ ਕੀਤਾ ਸੀ। ਮੁਸੋਲੀਨੀ ਤੋਂ ਬਾਅਦ ਜਰਮਨੀ ਦੇ ਅੰਦਰ ਹਿਟਲਰ ਨੇ ਅਡਾਪਟ ਕੀਤਾ ਸੀ। ਪੂਰੀ ਦੁਨੀਆ ਦੇ ਅੰਦਰ ਇਹ ਨਾਰੇ ਗੂੰਜੇ ਕਿ ਜੋ ਹਿਟਲਰ ਕੀ ਚਾਲ ਚਲੇਗਾ ਉਹ ਕੁੱਤੇ ਕੀ ਮੌਤ ਮਰੇਗਾ। ਹਿਟਲਰ ਦਾ ਜਿਹੜੀ ਹਿਟਲਰ ਦੀ ਚਾਲ ਹੁੰਦੀ ਕੀ ਹੈ, ਇਸ ਚਾਲ ਨੂੰ ਜੇ ਸਮਝਿਆ ਨਾ ਫਿਰ ਵਾਰੀ-ਵਾਰੀ ਪਾਰਟੀਆਂ ਦੇ ਬ੍ਰਾਂਡ ਬਦਲ ਬਦਲ ਕੇ ਉਹੀ ਨੀਤੀਆਂ ਜਿਹੜੀਆਂ ਤੁਹਾਡੇ ਤੇ ਲਾਗੂ ਹੁੰਦੀਆਂ ਰਹਿਣਗੀਆਂ। ਕਦੀ ਪੰਥ ਦੇ ਨਾਂ ਤੇ ਹੋ ਗਈਆਂ, ਕਦੀ ਕਾਂਗਰਸ ਦੇ ਗਰੀਬਾਂ ਦੇ ਹੱਥ ਦੇ ਨਾਂ ਤੇ ਹੋ ਗਈਆਂ, ਕਦੀ ਭਾਜਪਾ ਦੇ ਅੱਛੇ ਦਿਨਾਂ ਦੇ ਨਾਂ ਤੇ ਹੋ ਗਈਆਂ। ਅੱਜ ਕੱਲ ਪੰਜਾਬ ਦੇ ਅੰਦਰ ਇਨਕਲਾਬ ਦੇ ਨਕਲੀ ਨਾਅਰਿਆਂ ਦੇ ਨਾਂ ਤੇ ਹੋ ਰਹੀਆਂ ਹੈ। ਇਸ ਕਰਕੇ ਸਾਨੂੰ ਸਮਝਣ ਦੀ ਲੋੜ ਹੈ ਬਈ ਉਹ ਨੀਤੀਆਂ ਜਿਹੜੀਆਂ ਏ, ਉਹਨਾਂ ਦਾ ਮੁਕਾਬਲਾ ਜਿਹੜਾ ਕਿਵੇਂ ਕਰਨਾ ਹੈ। ਮੈਂ ਦੋ ਚਾਰ ਉਦਾਹਰਨਾਂ ਦੇਣੀਆਂ ਏ, ਆਪਣੇ ਸਮੇਂ 'ਚ ਆਪਣੀ ਗੱਲ ਕਰ ਲੈਣੀ ਹੈ। ਅੱਜ ਸਾਡੇ ਆਗੂਆਂ ਨੂੰ ਮੈਂ ਸਮਝਦਾ ਬਹੁਤ ਪੜ੍ਹਨ ਦੀ ਲੋੜ ਹੈ, ਕਿਉਂਕਿ ਮੁਲਾਜ਼ਮ ਲਹਿਰ ਤੇ ਟ੍ਰੇਡ ਯੂਨੀਅਨ ਦੀ ਲਹਿਰ ਜਿਹੜੀ ਹੈ, ਇਹਨੇ ਬਹੁਤ ਤਿੱਖੀ ਲੜਾਈ ਲੜਨੀ ਹੈ। ਇਸ ਤਿੱਖੀ ਲੜਾਈ ਨੂੰ ਬਗੈਰ ਕਿਸੇ ਸਮੇਂ ਦੇ ਢੁੱਡ ਮਾਰ ਕੇ ਨਹੀਂ ਲੜਿਆ ਜਾ ਸਕਦਾ। ਅੱਜ ਜੇ ਢੁੱਡ ਮਾਰ ਕੇ ਲੜਨ ਦੀ ਕੋਸ਼ਿਸ਼ ਕਰਾਂਗੇ, ਆਪਣਾ ਸਿਰ ਭਨਾ ਲਵਾਂਗੇ, ਆਪਣਾ ਨੁਕਸਾਨ ਕਰਾਂਗੇ, ਸਰਕਾਰ ਨੂੰ ਇਹਦਾ ਕੋਈ ਨੁਕਸਾਨ ਨਹੀਂ ਹੋਵੇਗਾ। ਇਸ ਕਰਕੇ ਸਹੀ ਥਾਂ ਤੇ ਸਹੀ ਚੋਟ ਕਦੋਂ ਕਰਨੀ ਹੈ, ਕਿਵੇਂ ਕਰਨੀ ਹੈ, ਇਸ ਦੇ ਬਾਰੇ ਸਾਨੂੰ ਸਮਝ ਹੋਣੀ ਬਹੁਤ ਲਾਜ਼ਮੀ ਸ਼ਰਤ ਹੈ। ਦੁਨੀਆ ਦਾ ਇਤਿਹਾਸ ਉਹਨੂੰ ਪੜ੍ਹਨਾ ਤੇ ਉਹਦੇ ਵਿੱਚ ਕਦੋਂ ਕਦੋਂ ਕਿੱਥੇ ਕਿੱਥੇ ਕਿੱਦਾਂ ਕ੍ਰਾਂਤੀਆਂ ਵਾਪਰੀਆਂ, ਉਹਨਾਂ ਦਾ ਲੇਖਾ ਜੋਖਾ ਕਰਨਾ। ਜੇ ਅਸੀਂ ਇਹਦੇ ਕਾਬਲ ਨਾ ਹੋ ਸਕੇ, ਫਿਰ ਅਸੀਂ ਮਾਫ ਕਰਨਾ, ਟ੍ਰੇਡ ਯੂਨੀਅਨ ਦਾ ਆਗੂ ਹੋਣ ਦਾ ਭਰਮ ਤੇ ਜ਼ਰੂਰ ਪਾਲ ਲਵਾਂਗੇ, ਪਰ ਲੋਕਾਂ ਦੇ ਨਾਲ ਇਨਸਾਫ ਨਹੀਂ ਕਰ ਪਾਵਾਂਗੇ। ਹੈਰਾਨੀ ਹੁੰਦੀ ਹੈ ਜਦੋਂ ਸਾਡੇ ਟ੍ਰੇਡ ਯੂਨੀਅਨਾਂ ਦੇ ਆਗੂ ਬਹੁਤ ਸਾਰੇ ਥਾਵਾਂ ਤੇ ਸਟੇਜਾਂ ਤੇ ਬੋਲਦਿਆਂ ਕਹਿ ਦਿੰਦੇ ਆ ਕਿ ਗਦਾਫੀ ਵਰਗਾ ਤਾਨਾਸ਼ਾਹ ਲੋਕਾਂ ਨੇ ਗੱਦੀਆਂ ਲਾਹਤਾ। ਜੇ ਸਾਨੂੰ ਗਦਾਫੀ ਬਾਰੇ ਨਹੀਂ ਪਤਾ, ਬਹੁਤ ਵਾਰੀ ਲੋਕ ਕਹਿ ਦਿੰਦੇ ਆ ਕਿ ਇਰਾਕ ਦਾ ਤਾਨਾਸ਼ਾਹ ਸਦਾਮ ਹੁਸੈਨ, ਉਹਨੂੰ ਜਿਹੜਾ ਮੂੰਹ ਦੀ ਖਾਣੀ ਪਈ। ਜੇ ਅਸੀਂ ਸਦਾਮ ਹੁਸੈਨ ਨੂੰ, ਗਦਾਫੀ ਨੂੰ ਆਪਣਾ ਦੁਸ਼ਮਣ ਮੰਨ ਕੇ ਚੱਲਦੇ ਆ ਤੇ ਉਹਨੂੰ ਤਾਨਾਸ਼ਾਹ ਦੀ ਇੱਕ ਵੰਨਗੀ ਤੈਅ ਕਰਕੇ ਚੱਲਦੇ ਆ, ਫਿਰ ਅਸੀਂ ਟ੍ਰੇਡ ਯੂਨੀਅਨ ਦੀ ਲੜਾਈ ਜਿੱਤ ਨਹੀਂ ਸਕਦੇ। ਫਿਰ ਸਰਮਾਏਦਾਰਾਂ ਦੀ ਲੜਾਈ ਜਿੱਤੀ ਜਾਏਗੀ, ਸਰਮਾਏਦਾਰ ਜੇਤੂ ਹੋਣਗੇ, ਕਿਉਂਕਿ ਗਦਾਫੀ ਜਾਂ ਇਰਾਕ ਦਾ ਜਿਹੜਾ ਸੀ ਪ੍ਰੈਜ਼ੀਡੈਂਟ ਸਦਾਮ ਹੁਸੈਨ, ਉਹ ਦੁਨੀਆ ਦੇ ਸਭ ਤੋਂ ਵੱਡੇ ਸਾਮਰਾਜ ਅਮਰੀਕਾ ਦੇ ਨਾਲ ਲੜਦੇ ਆ ਆਪਣੇ ਆਪਣੇ ਦੇਸ਼ ਦੇ ਅੰਦਰ ਸ਼ਹੀਦ ਹੋਏ ਹੈ। ਸਾਨੂੰ ਇਹਦੀ ਸਮਝ ਹੋਣੀ ਜ਼ਰੂਰੀ ਹੈ। ਅੱਜ ਵੀ ਜਦੋਂ ਦੋ ਮਹੀਨੇ ਪਹਿਲਾਂ ਵੈਨਜ਼ੂਏਲਾ ਦੇ ਅੰਦਰ ਮਾਰੀਆ ਕੋਰੀਨਾ ਨਾਂ ਦੀ ਇੱਥੋਂ ਦੀ ਇੱਕ ਪੋਲੀਟੀਕਲ ਲੀਡਰ ਨੂੰ ਨੋਬਲ ਪ੍ਰਾਈਜ਼ ਮਿਲਿਆ, ਤਾਂ ਸਾਡੇ ਬਹੁਤ ਸਾਰੇ ਥਾਵਾਂ ਤੋਂ ਵਧਾਈ ਮਿਲੀ ਕਿ ਵੈਨਜ਼ੂਏਲਾ ਦੇ ਅੰਦਰ ਇੱਕ ਔਰਤ ਨੂੰ ਨੋਬਲ ਪ੍ਰਾਈਜ਼ ਮਿਲਿਆ ਹੈ। ਸਾਨੂੰ ਸਮਝਣਾ ਚਾਹੀਦਾ, ਉਹ ਔਰਤ ਜਿਹੜੀ ਹੈ ਮਾਰੀਆ ਕੋਰੀਨਾ, ਉਹ ਵੈਨਜ਼ੂਏਲਾ ਦੇ ਅੰਦਰ ਜਿਹੜੀ ਹੂਗੋ ਚਵੇਜ਼ ਦੀ ਸਮਾਜਵਾਦੀ ਸਮਝ ਸੀਗੀ, ਜਿੰਨੇ ਵੈਨਜ਼ੂਏਲਾ ਦੇ ਖੂਹਾਂ ਨੂੰ ਸਰਕਾਰੀ ਕੀਤਾ, ਜਿੰਨੇ ਵੈਨਜ਼ੂਏਲਾ ਦੀਆਂ ਬੈਂਕਾਂ ਨੂੰ ਸਰਕਾਰੀ ਕੀਤਾ, ਜਿੰਨੇ ਵੈਨਜ਼ੂਏਲਾ ਦੇ ਬਹੁਤ ਸਾਰੇ ਪਬਲਿਕ ਅਦਾਰਿਆਂ ਨੂੰ ਸਰਕਾਰੀ ਕੀਤਾ, ਸਰਕਾਰੀ ਹੱਥਾਂ 'ਚ ਲਿਆ, ਉਹ ਜਿਹੜੀ ਮਾਰੀਆ ਕੋਰੀਨਾ ਉਹਨਾਂ ਨੀਤੀਆਂ ਦੀ ਕੱਟੜ ਵਿਰੋਧੀ ਹੈ। ਉਹ ਚਾਹੁੰਦੀ ਹੈ ਕਿ ਵੈਨਜ਼ੂਏਲਾ ਦੇ ਅੰਦਰ ਅਮਰੀਕਾ ਸਾਮਰਾਜ ਦੀ ਚਾਲ ਜਿਹੜੀ ਹੈ ਉਹ ਪੂਰੀ ਦੀ ਪੂਰੀ ਕਾਮਯਾਬ ਹੋਵੇ ਤੇ ਵੈਨਜ਼ੂਏਲਾ ਦੁਬਾਰਾ ਉਹਨਾਂ ਲੁਟੇਰਿਆਂ ਦੇ ਹੱਥਾਂ ਵਿੱਚ ਚਲਾ ਜਾਵੇ। ਇਸ ਕਰਕੇ ਸਾਨੂੰ ਸਮਝਣਾ ਪਏਗਾ। ਆਖਰੀ ਬੇਨਤੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਬਾਰੇ। ਤੁਸੀਂ ਦੇਖੋ, ਫਰਵਰੀ ਦੇ ਅੰਦਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਦਿੱਲੀ ਦੇ ਅੰਦਰ ਆਪਣੀ ਸਰਕਾਰ ਦੀਆਂ ਚੋਣਾਂ ਹਾਰ ਗਈ, ਆਮ ਆਦਮੀ ਪਾਰਟੀ ਹਾਰ ਗਈ, ਇਹਦਾ ਸੁਪਰੀਮੋ ਕੇਜਰੀਵਾਲ ਹਾਰ ਗਿਆ।
ਮਨੀਸ਼ ਸਿਸੋਦੀਆ ਹਾਰ ਗਿਆ, ਸਤਿੰਦਰ ਜੈਨ ਹਾਰ ਗਿਆ, ਇਹਦੇ ਸਾਰੇ ਵੱਡੇ ਵੱਡੇ ਲੀਡਰ ਹਾਰ ਗਏ। ਤਾਂ ਉਸ ਤੋਂ ਬਾਅਦ, ਉਸ ਹਾਰ ਤੋਂ ਬਾਅਦ ਕੇਜਰੀਵਾਲ ਸਾਹਿਬ ਨੇ ਇੱਕ ਚਿੱਠੀ ਲਿਖੀ। ਇਹ ਧਿਆਨ ਮੰਗਦੀ ਹੈ ਤੁਹਾਡਾ ਤੇ ਸਾਡਾ ਸਾਰਿਆਂ ਦਾ, ਫਿਰ ਪੰਜਾਬ ਦੀ ਰਾਜਨੀਤੀ ਨੂੰ ਸਮਝਾਂਗੇ। ਚਿੱਠੀ ਲਿਖੀ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਨੂੰ। ਚਿੱਠੀ ਦੇ ਵਿੱਚ ਲਿਖਿਆ ਕਿ ਸਤਿਕਾਰਯੋਗ ਭਾਗਵਤ ਜੀ, ਅਸੀਂ ਇਹ ਸਮਝਦੇ ਹਾਂ ਕਿ ਜਿਹੜੀਆਂ ਤੁਹਾਡੀਆਂ ਸੰਘ ਦੀਆਂ ਨੀਤੀਆਂ ਹੈਗੀਆਂ, ਉਹਨਾਂ ਨੂੰ ਭਾਜਪਾ ਇਸ ਦੇਸ਼ ਦੇ ਅੰਦਰ ਪੂਰੀ ਤਰ੍ਹਾਂ ਲਾਗੂ ਨਹੀਂ ਕਰ ਰਹੀ। ਇਹ ਲਿਖਦੇ ਆ ਕੇਜਰੀਵਾਲ। ਇਸ ਚਿੱਠੀ ਦਾ ਖੁਲਾਸਾ ਕੁਝ ਥਾਵਾਂ ਤੇ ਮੀਡੀਆ ਦੇ ਰਾਹੀਂ ਹੋਇਆ। ਇੱਕ ਬਹੁਤ ਵਧੀਆ ਚੈਨਲ ਚੱਲਦਾ ਵਾਇਰ, ਉਹਦੇ ਅੰਦਰ ਇਹਦੀ ਥੋੜੀ ਜਿਹੀ ਰਿਪੋਰਟ ਜਿਹੜੀ ਸੀ ਉਹ ਨਸ਼ਰ ਹੋਈ ਤੇ ਇਹਨਾਂ ਨੇ ਕਿਹਾ ਭਈ ਇਹ ਜਿਹੜੀ ਸ਼ਿਫਟ ਹੈਗੀ ਹੈ ਨਾ, ਭਈ ਤੁਹਾਡੀਆਂ ਨੀਤੀਆਂ ਭਾਜਪਾ ਲਾਗੂ ਨਹੀਂ ਕਰ ਰਹੀ। ਇਹ ਨੀਤੀਆਂ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕੇਜਰੀਵਾਲ ਸਾਹਿਬ ਉਹਨਾਂ ਨੀਤੀਆਂ ਦੇ ਅੰਦਰੂਨੀ ਤੌਰ ਤੇ ਸਪੋਰਟਰ ਹੈਗੇ ਆ। ਉਸ ਤੋਂ ਬਾਅਦ ਮੋਹਨ ਭਾਗਵਤ ਨੇ ਇਹਨਾਂ ਦੇ ਨਾਲ ਗੱਲਬਾਤ ਜਿਹੜੀ ਸੀ ਉਹ ਲੈਟਰ ਕੋਈ ਲਿਖੀ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕੇਜਰੀਵਾਲ ਨਾਲ ਮੁਲਾਕਾਤ ਕੀਤੀ। ਮੁਲਾਕਾਤ ਕਰਕੇ ਕਿਹਾ ਭਈ ਤੁਹਾਨੂੰ ਇਸ ਰਸਤੇ ਤੇ ਚੱਲਣਾ ਪਏਗਾ। ਫਿਰ ਪੰਜ ਮਾਰਚ ਨੂੰ ਕਿਸਾਨਾਂ ਨੂੰ ਜਿਹੜਾ ਸੀ ਉਹ ਮੀਟਿੰਗ ਦੇ ਵਿੱਚੋਂ ਭਜਾਇਆ ਹੈ ਕਹਿ ਕੇ ਭਈ ਮੈਂ ਇਹਨਾਂ ਵਿਹਲੜ ਲੋਕਾਂ ਦੇ ਨਾਲ ਕੋਈ ਗੱਲਬਾਤ ਨਹੀਂ ਕਰਨੀ, ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ। ਉਸ ਤੋਂ ਬਾਅਦ ਵੀਹ ਮਾਰਚ ਨੂੰ ਜਿਹੜਾ ਸ਼ੰਭੂ ਤੇ ਖਨੌਰੀ ਮੋਰਚੇ ਚੱਲਦੇ ਸੀ, ਪੰਜਾਬ ਪੁਲਿਸ ਦੀ ਤਾਕਤ ਦੇ ਨਾਲ, ਧੱਕੇ ਦੇ ਨਾਲ ਉਹ ਮੋਰਚੇ ਜਿਹੜੇ ਸੀ ਉਹ ਲਾਂਭੇ ਕੀਤੇ। ਭਾਵ ਪੰਜਾਬ ਦੇ ਅੰਦਰ ਉਹ ਸ਼ਿਫਟ ਆ ਚੁੱਕੀ ਹੈ ਕਿ ਜਿਹੜਾ ਵੀ ਬੋਲਦਾ ਏ ਉਹਨੂੰ ਫਾਸ਼ੀਵਾਦੀਆਂ ਵਾਂਗ ਕੁਚਲਣਾ ਏ, ਜਿਹੜਾ ਵੀ ਰੈਲੀ ਕਰਦਾ ਏ, ਜਿਹੜਾ ਵੀ ਮਾਰਚ ਕਰਦਾ ਏ, ਉਹਨਾਂ ਦੇ ਸਿਰ ਉਦਾਂ ਕੁਚਲਣੇ ਆ ਜਿੱਦਾਂ ਜਰਮਨੀ ਦੇ ਅੰਦਰ ਹਿਟਲਰ ਕੁਚਲਿਆ ਕਰਦਾ ਸੀ। ਇਸ ਕਰਕੇ ਸ਼ਿਫਟ ਨੂੰ ਸਮਝਣ ਦੀ ਲੋੜ ਹੈ। ਇਹਦਾ ਮੁਕਾਬਲਾ ਕੱਲੇ ਕੱਲੇ ਨਹੀਂ ਕਰ ਸਕਦੇ। ਵੇਖ ਲਿਆ ਮਹਾਗਠਬੰਧਨ ਬਣਾ ਕੇ ਬਿਹਾਰ ਦੇ ਵਿੱਚ, ਜਿਹਦੇ ਵਿੱਚ ਕਾਂਗਰਸ, ਰਾਸ਼ਟਰੀ ਜਨਤਾ ਦਲ, ਉੱਥੋਂ ਦੀਆਂ ਸਾਰੀਆਂ ਲੈਫਟ ਪਾਰਟੀਆਂ, ਉੱਥੇ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਚੋਣਾਂ ਦੇ ਗੱਠਜੋੜ ਨਾਲ ਫਾਸ਼ੀਵਾਦੀਆਂ ਨੂੰ ਹਰਾਇਆ ਨਹੀਂ ਜਾ ਸਕਦਾ। ਫਾਸ਼ੀਵਾਦੀਆਂ ਨੂੰ ਹਰਾਉਣ ਲਈ ਲੋਕਾਂ ਦੀ ਵੱਡੀ ਤਾਕਤ ਦੀ ਲੋੜ ਪੈਂਦੀ ਹੈ। ਤੁਹਾਨੂੰ ਬੇਨਤੀ ਕਰਨੀ ਹੈ, ਇਸ ਤਾਕਤ ਨੂੰ ਮਜ਼ਬੂਤ ਕਰੀਏ। ਆ ਅੱਜ ਆਗਾਜ਼ ਹੈ। ਇਹਨਾਂ ਰੈਲੀਆਂ ਨੂੰ, ਇਹਨਾਂ ਮੁਜ਼ਾਹਰਿਆਂ ਨੂੰ ਪੰਜਾਬ ਦੇ ਕੋਨੇ-ਕੋਨੇ 'ਚ ਲੈ ਕੇ ਜਾਈਏ, ਮਜ਼ਬੂਤ ਕਰੀਏ। ਪੰਜਾਬ ਦੀ ਭਗਵੰਤ ਮਾਨ ਸਰਕਾਰ ਦਾ ਤਾਂ ਮੁਕਾਬਲਾ ਕਰ ਪਾਵਾਂਗੇ, ਕੱਲੀਆਂ ਗੱਲਾਂ ਦੇ ਨਾਲ ਮੁਕਾਬਲਾ ਨਹੀਂ ਹੋਣਾ। ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।